ਕੀ ਕਹਿੰਦੇ ਉਹਨੂੰ, ਮਟਰ ਬਣਦੇ ਆ ਨਾ ਮਟਰ, ਬਸ ਉਦਾਂ ਦੇ ਬਣਦੇ ਸਾਰੇ। ਇੰਨਾ ਵੀ ਮਟਰ ਜਿਹੜੇ ਹੁੰਦੇ ਉਹ ਨਮਕੀਨ ਹੁੰਦੇ, ਇਹ ਮਿੱਠੇ ਆ।
ਕੱਚੀ ਕੋ ਨਹੀਂ, ਕਿਵੇਂ ਰੱਖੀ? ਉਹ ਗਿੱਲੀ ਦੇ ਨਾਲ ਰੱਖਦੀ, ਪੱਟੇਗਾ ਰੋਟੀ।
ਉਹ ਆ ਲੈ ਡਿੱਗ ਪਈ ਉਹ। ਲਓ ਜੀ, ਆਹ ਦੇਖ ਸਕਦੇ ਹੋ, ਮੈਂ ਕੁਝ ਇੰਨਾ ਬਰੀਕ ਕਰਤਾ ਹੈ। Hello guys, welcome to my YouTube channel. ਤੁਹਾਡਾ ਸਾਰਿਆਂ ਦਾ ਨਵੀਂ ਵੀਡੀਓ 'ਚ, ਨਵੇਂ ਵਲੋਗ ਵਿੱਚ ਸਵਾਗਤ ਹੈ। ਆਸਾ ਕਰਦੇ ਕਿ ਸਾਰੇ ਘੈਂਟ ਹੋਣਗੇ, ਸਵਸਥ ਹੋਣਗੇ, ਮੌਜ 'ਚ ਹੋਣਗੇ। ਹੋਰ ਸੁਣਾਓ, ਕੀ ਹਾਲ ਚਾਲ ਹੈ? ਟਾਈਮ ਹੋ ਗਿਆ ਕਰੀਬਨ ਅੱਠ ਵਜੇ ਦਾ ਤੇ ਮੈਂ ਨਹਾ ਲਿਆ, ਇਹਨੇ ਵੀ ਨਹਾ ਲਿਆ। ਨਹਾ ਧੋ ਕੇ ਮੰਮੀ ਹੋਰੀ ਹੁਣੇ ਗਏ ਹੀ ਆ, ਫਿਲਹਾਲ ਉਹ ਗਏ ਆ ਨਰੇਗਾ ਤੇ ਹਾਜ਼ਰੀ ਲਵਾਉਣ। ਹਾਜ਼ਰੀ ਲਵਾ ਕੇ ਉਸ ਤੋਂ ਬਾਅਦ ਵਿੱਚ ਆ ਜਾਣਗੇ। ਤੇ ਥੋੜਾ ਨੂੰ ਉੱਥੇ ਗਏ ਹੋਏ ਆ ਦਾਣੇ ਲੈ ਕੇ। ਕੱਲ੍ਹ ਜਿਵੇਂ ਤੁਹਾਨੂੰ ਵਿਖਾਇਆ ਸੀਗਾ ਨਾ, ਪੀਸਣਾ ਬਣਾਇਆ ਸੀਗਾ, ਦਾਣੇ ਸਾਫ਼ ਕਰਦੇ ਹੁੰਦੇ ਜਿਹੜੇ ਪਹਿਲਾਂ ਬਣਾ ਕੇ, ਉਸ ਤੋਂ ਬਾਅਦ ਵਿੱਚ ਹੁਣ ਲੈ ਕੇ ਗਏ ਆ ਤੇ ਉਹ ਪਿਸਵਾ ਕੇ ਲਿਆਉਣਗੇ। ਤੇ ਅੱਜ ਫਿਰ ਕੁਝ ਖਾਸ ਬਣਾਵਾਂਗੇ, ਪਕਵਾਨ ਵਗੈਰਾ ਤੁਹਾਨੂੰ ਜ਼ਰੂਰ ਵਿਖਾਵਾਂਗੇ। ਬਣੇ ਰਹੋ ਆਪਣੇ ਵਲੌਗ ਦੇ ਨਾਲ। ਬਾਕੀ ਜਸਕੀਰਤ ਕੌਰ ਵਿਖਾ ਦਿੰਦੇ ਕੀ ਕਰੀ ਜਾਂਦੀ ਹੈ। ਜਸਕੀਰਤ ਕੌਰ ਸੁੱਤੀ ਪਈ ਹੈ, ਹਲਦੀ ਪਈ ਹੈ। ਇਹ ਸਵੇਰੇ ਉੱਠੀ ਹੈ ਪੰਜ ਵਜੇ, ਫਿਰ ਉਸ ਤੋਂ ਬਾਅਦ ਵਿੱਚ ਖੇਡਦੀ ਰਹੀ ਹੈ ਕਈ ਦੇਰ, ਫਿਰ ਰੋਣ ਲੱਗ ਗਈ, ਫਿਰ ਸਵਾ ਤਾ। ਤੇ ਬਾਕੀ ਇੱਧਰ ਪ੍ਰਸ਼ਾਦਿਆਂ ਦੀ ਹੋ ਰਹੀਆਂ ਤਿਆਰੀਆਂ, ਤੰਦੂਰ ਤਪੀ ਜਾਂਦਾ ਤੇ ਆਟਾ ਲੱਗਿਆ ਪਿਆ ਜੀ।
ਅੱਜ ਕੀ ਬਣਾਇਆ ਦੱਸ?
ਅੱਜ ਅੱਜ ਬਣਾਇਆ ਕੱਦੂ। ਕੱਦੂ ਕੱਦੂ ਨਹੀਂ ਬਣਾਇਆ, ਫਿਰ ਉਹ ਮਤੀਰਾ ਹੀ ਬਣਾਇਆ ਹੋਣਾ, ਮਤੀਰਾ ਤੇ ਤੋਰੀਆਂ ਰਲਾ ਕੇ। ਹੋਰ ਕੀ ਬਣਾ ਲਿਆ?
ਯਾਦ ਕਰ।
ਯਾਦ ਕਰਾਂ। ਖੀਰਾ, ਖੀਰੇ,
ਹੈਂ? ਖੀਰੇ ਤਾਂ ਹੈਗੇ ਹੀ।
ਉਹ ਵੰਗੇ, ਹੋਰ ਕੀ ਹੋ ਸਕਦਾ ਹੈ?
ਯਾਦ ਕਰ, ਯਾਦ।
ਰਾਤ ਵਾਲੀ ਸਬਜ਼ੀ ਦੁਬਾਰਾ। ਕਮਾਲ ਹੈ ਜਾਂ ਕੀ ਬਣਾ ਲਿਆ ਤੁਸੀਂ? ਸਬਜ਼ੀ ਜਿੰਨੀ ਪਈ ਹੈ ਸਾਰੀ ਗਣਾਤੀ। ਕੱਦੂ ਪਿਆ, ਰਾਇਤਾ ਬਣਾਇਆ ਹੋਣਾ, ਰਾਇਤਾ ਬਣਾਇਆ, ਕੀ ਬਾਤ ਹੈ।
ਹੁਣ ਤੇ ਯਾਦ
ਮੇਰਾ ਜਿਹੜਾ ਹੈ ਫੇਵਰੇਟ, ਆਹਾ, ਕੱਦੂਆਂ ਦਾ ਰਾਇਤਾ ਬਣਾ ਪਿਆ।
ਬਣਾ ਪਿਆ ਹੈ। ਬਣਾ।
ਚਲੋ ਵਿਖਾ ਦਿੰਨੇ ਆਪਾਂ ਕਿੱਥੇ ਪਿਆ। ਫਰਿੱਜ 'ਚ ਪਿਆ ਰਾਇਤਾ, ਮੇਰਾ ਫੇਵਰੇਟ ਹੈ, ਮੈਨੂੰ ਬਹੁਤ ਪਸੰਦ ਹੈ। ਹਮ ਕਿੱਥੇ ਰੱਖਿਆ ਹੈ? ਆ ਰਿਹਾ, ਆ ਲਓ ਜੀ, ਆ ਦੇਖੋ, ਵਾਹ ਜੀ ਵਾਹ। ਮਿਰਚਾਂ ਵੀ ਪਾਈਆਂ ਹੋਈਆਂ
ਹਾਂ, ਕੇ ਵੇਖ।
ਤੇ ਹਰੀਆਂ ਮਿਰਚਾਂ, ਲਾਲ ਮਿਰਚਾਂ, ਜੀਰਾ, ਕਾਲੀ ਮਿਰਚ ਕੁੱਟ ਕੇ, ਆਹਾ, ਸਵਾਦ ਹੀ ਬਹੁਤ ਲੱਗੀ ਜਾਂਦਾ। ਵੇਖਣ ਨੂੰ ਇੰਨਾ ਸਵਾਦ ਹੈ, ਸੋਚੋ ਖਾਣ ਨੂੰ ਕਿੰਨਾ ਸਵਾਦ ਹੋਊਗਾ। ਲਿਆ ਕਟੋਰੀ, ਚੈੱਕ ਕਰ ਹੀ ਲਈਏ ਥੋੜਾ ਜਿਹਾ।
ਚੱਲਣੀ ਪਈ ਨਹੀਂ ਲੱਗੀ।
ਸਵਾਦ ਹੈ ਫੁੱਲ, ਪੂਰਾ ਟੇਸਟ ਹੈ। ਲਓ ਜੀ, ਮੇਰੀ ਡਿਊਟੀ ਲਾਤੀ ਹੈ। ਆਹ ਹੈਗਾ ਜੀ ਕਾਲਾ ਨਮਕ, ਜਿਹੜਾ ਬਾਜ਼ਾਰ ਵਿੱਚੋਂ ਆਪਾਂ ਲਿਆਉਂਦੇ ਆ। ਇਹਨੂੰ ਜਾਂ ਤਾਂ ਗ੍ਰਾਈਂਡਰ ਕਰਨਾ ਪੈਂਦਾ। ਆ ਵੇਖ, ਐਂ ਹੁੰਦਾ, ਕਿੱਡੀ ਵੱਡੀ ਇੱਟ ਜੀ ਹੈ ਨਾ, ਕਿਸੇ ਦੇ ਸਿਰ 'ਚ ਮਾਰੇ ਤਾਂ। ਤੇ ਇਹਨੂੰ ਫਿਰ ਆਪਾਂ ਬਰੀਕ ਕਰਕੇ ਹੁਣ ਕੁੱਟ ਲਾਂਗੇ ਥੋੜਾ, ਫਿਰ ਉਸ ਤੋਂ ਬਾਅਦ ਵਿੱਚ ਗ੍ਰਾਈਂਡਰ ਕਰ ਲਾਂਗੇ। ਤੇ ਕੁੱਟਣ ਤੋਂ ਬਾਅਦ ਵਿੱਚ ਫਿਰ ਕੀ, ਇਹਦੇ ਵਿੱਚ ਕਾਲੀਆਂ ਮਿਰਚਾਂ ਤੇ ਜੀਰਾ ਵਗੈਰਾ ਰਲਾ ਕੇ ਨਾ ਫਿਰ ਲੱਸੀ ਲੁੱਸੀ ਚ ਪਾਉਣ ਨੂੰ ਬੜਾ ਕੰਮ ਦਿੰਦਾ, ਆਨੰਦ ਹੀ ਆ ਜਾਂਦਾ। ਦਹੀਂ ਰਾਇਤਾ ਵਗੈਰਾ ਬਣਾਉਣਾ ਹੋਵੇ। ਇਹਨਾਂ ਤਾਂ ਪੂਰੀ ਆਰਮੀ ਤਰ੍ਹਾਂ ਲੈਣ ਹੀ ਬੰਨੀ ਹੈ, ਇੱਥੋਂ ਲੈ ਕੇ ਜਾਂਦੇ ਆ। ਓਹੋ, ਸਾਰੇ ਥੱਲੇ ਤੇ ਇੱਥੇ ਕੀ ਕੱਲ ਕਣਕ ਬਣਾਈ ਹੈ ਨਾ, ਉਹ ਸਾਰੇ ਜਿੰਨੀ ਰਹਿ ਗਈ ਨਾ, ਉਹ ਸਾਰੀ ਚੱਕਣ ਹੋਏ ਆ, ਸਫਾਈ ਕਰੀ ਜਾਂਦੇ ਆ। ਆ ਮੰਮੀ ਨੇ ਇੱਥੇ ਗੰਦ ਇਕੱਠਾ ਕੀਤਾ ਹੈ ਨਾ, ਉਹਦੇ ਵਿੱਚੋਂ ਲੈ ਕੇ ਜਾ ਰਹੇ ਆ। ਆ ਮੰਮੀ ਨੇ ਝਾੜੂ ਲਾਈ ਹੈ ਨਾ, ਇੱਥੇ ਰੱਖਿਆ ਹੈ। ਤੂੰ ਕੀਤਾ ਹੈਗੇ ਆ ਮਾੜਾ ਮੋਟਾ ਰਹਿ ਗਿਆ ਥੱਲੇ, ਉਹ ਚੱਕ ਚੱਕ ਕੇ ਲਈ ਜਾਂਦੇ ਆ। ਉਹ ਗੱਡੀ ਨੂੰ ਕੀ ਹੋ ਗਿਆ? ਟਰੈਕਟਰ ਮਗਰ ਲਈ ਜਾਂਦੇ ਆ ਟੋਚਨ ਕਰਕੇ। ਬਾਕੀ ਮੈਂ ਇੱਥੇ ਆਇਆ ਇੰਨੀ ਦੂਰ, ਘਰ ਤੋਂ ਇੰਨੀ ਦੂਰ ਆਇਆ, ਖੜਕਾ ਬਹੁਤ ਹੁੰਦਾ ਹੈ। ਇੰਨਾ ਕੁ ਤਾਂ ਮੈਂ ਕੁੱਟਤਾ ਆ, ਦੇਖ ਲਓ। ਬਾਕੀ ਇਹਦੀ ਹੋਰ ਵਧੀਆ ਬਰੀਕ ਕਰਨਾ ਏ। ਉਹ ਵੇਖੋ ਮੈਂ ਕਿੱਥੇ ਡੇਰਾ ਲਾ ਰੱਖਿਆ।
ਆਊ ਆਇਆ ਹੂੰ
ਕੁੱਤਾ ਭਜਾ ਦੇਵੀਂ ਆ।
ਭਜਾਇਆ ਤਾਂ ਹੀ ਲੱਲਾ ਖਾ ਰੋਟੀਆਂ।
ਹੂੰ, ਮੈਨੂੰ ਲਾਹਣੀਆਂ ਨਹੀਂ ਆਉਂਦੀਆਂ।
ਚੱਲਾ ਫਿਰ ਮੈਂ ਲਾਈ ਜਾਸਾਂ।
ਲਾ ਲਾਣੀਆਂ ਵੀ ਨਹੀਂ ਆਉਂਦੀਆਂ।
ਐਂ ਕਰ ਕਰ।
ਵੇਖ ਕੇ ਬਣੇ ਗੱਡੀ।
ਕਿਉਂ, ਅੱਜ ਤੈਨੂੰ ਵੱਲ ਸਿਖਾਵਾਂ।
ਉਹ ਵੱਲ ਕਿਹੜਾ ਸਿੱਖੇਗਾ, ਉਹ ਵੀ ਮੈਂ ਕਰੀ ਜਾਂਦਾ ਕੰਮ।
ਉਹ ਆਪਾਂ ਰਲ ਕੇ ਔਖੇ ਟਾਈਮ ਵਿੱਚ ਸਾਥ ਦੇਣਾ।
ਇੱਕ ਸਾਥ ਦਿੱਤੀ ਜਾਂਦਾ, ਇੱਥੇ ਆ ਕੇ ਖੜਾ ਹੋਵੇ ਅਗਲਾ। ਆਪ ਦਾ ਕੰਮ ਛੱਡ ਕੇ ਆਇਆ ਸਪੈਸ਼ਲ।
ਓ
ਵਿੱਚ ਹੀ ਹੱਥ ਪਾਣਾ ਬੜਾ ਔਖੀ ਗੱਲ ਹੈ।
ਖੁੱਲ ਜਾ ਫਿਰ, ਚੱਕਣੀ ਹੈ।
ਕਦੋਂ ਚੱਕਣੀ ਹੈ?
ਖੁੱਲ ਜਾਵੇ ਤਾਂ।
ਫੁੱਲ ਗਈ।
ਹਾਂ, ਚੱਕ ਵੇਖ, ਕੱਚੀ ਹੈ ਕਿ ਪੱਕੀ। ਥੋੜੀ ਕੱਚੀ ਹੈ, ਇੱਧਰ ਰੱਖ।
ਆਈ ਹਾਂ, ਇਦੋਂ ਹੋਰ ਰੱਖਣੀ ਹੈ। ਬਹੁਤ ਔਖਾ ਹੈ ਬਈ ਤੰਦੂਰ ਵਾਲਾ ਤਾਂ ਨਾ, ਇੱਥੇ ਸੇਕਾ ਲੱਗੀ ਜਾਂਦਾ ਤੇ ਖੜੋਤੇ ਦੇ।
ਉਹ ਫਿਰ ਇੰਨੀਆਂ ਅਸੀਂ ਵੀ ਤਾਂ ਲਾਣੇ ਆ ਨਾ।
ਹਮ, ਤੁਹਾਨੂੰ ਆਦਤ ਹੋ ਗਈ ਨਾ।
ਉਹ ਚੱਕ ਚੱਕ ਸੜ ਜਾ।
ਹੂੰ, ਇਹ ਲੱਗ ਗਿਆ ਓਏ। ਚੱਕ ਕਿਵੇਂ ਚੱਕਣੀ ਐ? ਓਏ, ਹੱਥ ਸੜ ਗਿਆ ਮੇਰਾ ਤਾਂ, ਲੱਗ ਗਿਆ ਹੈ।
ਕਿੰਨੀ ਦੇਰ ਵਿੱਚ ਰੱਖਣਾ ਹੈ? ਕਿੰਨੀ ਦੇਰ?
ਉਹ ਸੜ ਵੀ ਗਈ।
ਸਾੜਦੀ।
ਤੁਹਾਡੇ ਹੱਥ ਨਹੀਂ ਸੜਦੇ ਕੀ?
ਇੰਨੇ ਛੇਤੀ ਥੋੜੇ ਅੱਗ ਤਾਂ ਵਿੱਚ ਕੋਈ ਨਹੀਂ।
ਅੱਗ ਕੋਨੀ? ਓਏ, ਇੱਥੇ ਸੇਕ ਆਈ ਜਾਂਦਾ ਹੈ।
ਚਲੋ ਚੱਕ ਲਓ ਮਿੱਠੇ।
ਘੱਟ ਤੋਂ ਘੱਟ ਦੋ ਫੁੱਟ ਉੱਚਾ।
ਓਹ,
ਆਏ ਦੋ ਫੁੱਟ ਉੱਚਾ ਇੱਥੇ ਸੇਕ ਆਈ ਜਾਂਦਾ ਹੈ।
ਸੇਕਾ ਤਾਂ ਹੀ ਮਾੜਾ ਮੋਟਾ ਆਉਂਦਾ ਹੀ ਹੁੰਦਾ।
ਕਿੱਥੇ ਦੂਜੀ?
ਉਹ ਐ ਇਧਰਲੀ
ਹਾਂ ਹਾਂ, ਕੱਚੀ ਹੈ
ਕੱਚੀ ਕੋ ਨਹੀਂ। ਕਿਵੇਂ ਰੱਖੀ? ਉਹ ਗਿੱਲੀ ਦੇ ਨਾਲ ਰੱਖਦੀ, ਪੱਟੇਗਾ ਰੋਟੀ।
ਉਹ। ਆ ਲੈ ਡਿੱਗ ਪਈ ਉਹ। ਆ ਮੇਰੇ ਹੱਥ ਲੱਗ ਜਾਂਦਾ ਮੇਰਾ।
ਆਏ ਓਏ ਰੱਬ, ਐਥੋਂ ਫੜ ਕੇ ਨਾ ਐਂ ਕਰਕੇ ਐਂ ਰੱਖੋ।
ਉਹ ਫੜਿੰਦੀ ਤਾਂ ਨਹੀਂ, ਉਹ ਫੜਿੰਦੀ ਨਹੀਂ, ਫੜੀ ਬਾਤ ਤਾਂ ਮੈਂ ਦੋ ਵੇਖ ਰੋਟੀਆਂ ਦਾ ਕੀ ਹਾਲ ਕਰਤਾ। ਆਹ ਵੇਖ। ਲਓ ਜੀ, ਆਹ ਦੇਖ ਸਕਦੇ ਹੋ, ਮੈਂ ਕੁਝ ਇੰਨਾ ਬਰੀਕ ਕਰਤਾ ਹੈ ਤੇ ਬਾਕੀ ਜਿਹੜਾ ਰਹਿ ਗਿਆ ਉਹ ਆਪਾਂ ਗ੍ਰਾਈਂਡਰ ਕਰ ਲਾਂਗੇ। ਲਓ ਜੀ ਗਾਇਜ਼, ਪ੍ਰਸ਼ਾਦਾ ਛਕ ਲਓ। ਮੰਮੀ ਰੇ ਵੀ ਆ ਗਏ ਆ ਨਰੇਗਾ ਤੋਂ ਹਾਜ਼ਰੀ ਲਵਾ ਕੇ। ਤੇ ਆਏ ਖੀਰੇ, ਦਹੀਂ, ਰਾਇਤਾ ਤੇ ਨਾਲ ਹੈ ਜੀ ਥੋੜੀ ਜਿਹੀ ਗਵਾਰੇ ਦੀ ਸਬਜ਼ੀ। ਅਚਾਰ ਲੈ ਆਈ, ਅਚਾਰ ਲੈ ਆਇਓ। ਲਿਓ ਮਿਰਚਾਂ ਦਾ ਲਿਆ, ਅੰਬ ਦਾ ਲਿਆ, ਕੋਈ ਮਰਜ਼ੀ ਲਿਆ।
ਆਰੇ ਮੰਮੀ ਨੇ ਆਦੇ ਵਾਸਤੇ ਵੀ ਬਣਾਇਆ ਸੀ।
ਲਓ ਜੀ, ਛਕਦੇ ਆ ਪ੍ਰਸ਼ਾਦਾ। ਆਜੋ ਤੁਸੀਂ ਵੀ ਛਕ ਲਓ। ਜਸਕੀਰਤ ਕੌਰ ਸੁੱਤੀ ਪਈ ਹੈ, ਪ੍ਰਸ਼ਾਦ ਛਕ ਲਈਏ। ਪ੍ਰਸ਼ਾਦਾ ਛਕਣ ਤੋਂ ਬਾਅਦ ਵਿੱਚ ਨਵਾਵਾਂਗੇ। ਲਓ ਜੀ, ਪ੍ਰਸ਼ਾਦਾ ਪਾਣੀ ਛਕ ਲਿਆ। ਇੱਧਰ ਜਸਕੀਰਤ ਕੌਰ ਵੀ ਉੱਠ ਪਈ ਹੈ। ਹੁਣ ਇਹ ਚੂੰ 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 ਲਾਈ ਖੜੀ ਹੈ, ਰੋਂਦੀ ਹੈ। ਇਹ ਇਹਨੇ ਹੁਣ ਪੀਣਾ ਦੁੱਧ।
ਨੰਦੀ ਹੈ ਬਈ, ਨੰਦੀ ਨੰਦੀ ਹੈ ਬਈ, ਨੰਦੀ।
ਅਸੀਂ ਆਪਦੀ ਪੇਟ ਪੂਜਾ ਕਰ ਲਈ, ਹੁਣ ਤੈਨੂੰ ਕਰਾਵਾਂਗੇ। ਵੇਂਦੀ ਵੇਖੀ, ਵੇਂਦੀ ਵੇਖੀ, ਵੇਂਦੀ ਵੇਖੀ। ਉਹ ਉਹ ਮੱਖੀ ਉਡਾਓ, ਮੱਖੀ ਉਡਾਓ। ਉਹ ਗਾਇਜ਼, ਆ ਕੀ ਹੋ ਗਿਆ? ਇੱਕਦਮ ਹੀ ਬਾਰਿਸ਼ ਆ ਗਈ ਤੇ ਕੱਪੜੇ ਹੀ ਨਹੀਂ ਲਾਏ ਗਏ। ਜਲਦੀ ਜਲਦੀ ਆਈ ਜਾਂਦੀ ਹੈ ਬਾਰਿਸ਼। ਕਮਾਲ ਹੀ ਹੋ ਗਈ ਇਹ ਤਾਂ, ਇਹ ਤੇ ਕਮਾਲ ਹੀ ਹੋ ਗਈ।
ਦੋ ਕੁ ਕਰੀ ਆਈਆਂ ਤੇ ਮਾਂ ਕੀ ਵਾਸਤੇ ਆਏ ਨਹੀਂ।
ਕਰਦੇ ਪ੍ਰਮਾਤਮਾ ਬਹੁਤ ਸਾਰਾ ਕਰਦੇ, ਬਸ ਬਹੁਤ ਸਾਰਾ। ਇੱਧਰ ਸਾਡਾ ਬੋਲੂ ਤਿਆਰ ਹੋ ਗਿਆ ਨਹਾ ਧੋ ਕੇ। ਹਾਂ ਪੁੱਤ, ਮੀਂਹ ਆ ਗਿਆ। ਓਏ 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 ਓਏ, ਇੰਨਾ ਨਾ ਸ਼ਕਰ, ਤੈਨੂੰ ਨਜ਼ਰ ਹੋ ਜਾਣੀ ਹੈ। ਹਾਂ, ਫਿਰ ਰਾਤ ਨੂੰ ਰੋਣਾ ਹੀ। ਮੌਸਮ ਬਸ ਛੋਟੇ ਛੋਟੇ ਛਾਂਟਾਂ ਜਿਹੀਆਂ ਇੰਨੀਆਂ ਕੁ ਕਰਕੇ ਤੇ ਬਸ ਰੁਕ ਗਿਆ। ਬਸ ਇੰਨੀ ਛਾਂਟਾਂ ਆਈਆਂ। ਹੁਣ ਮੌਸਮ ਵੇਖੋ ਪੂਰਾ ਬਾਰਿਸ਼ ਵਾਲਾ ਬਣਿਆ ਹੋਇਆ, ਬੱਦਲ ਵੀ ਫੁੱਲ ਹੈ। ਆਵਾਜ਼ ਸੁਣ ਰਹੀ ਹੈ, ਗੱਜ ਵੀ ਰਿਹਾ, ਪਰ ਪਤਾ ਨਹੀਂ ਵਸੇਗਾ ਕਦੋਂ। ਵੈਸੇ ਤਾਂ ਅੱਜ ਆ ਜਾਵੇ ਤਾਂ ਵਧੀਆ ਹੀ ਹੈ, ਕਿਉਂਕਿ ਹੁਣ ਗਰਮੀ ਹੌਲੀ ਹੌਲੀ ਵਧੀਆ ਵਧਣ ਲੱਗ ਗਈ ਹੈ। ਤੇ ਨਾਲੇ ਆ ਆਪਣੀ ਜਿਹੜੀ ਆਪਾਂ ਰੇਤਾ ਕਰਿਆ ਸੀ ਸੈੱਟ ਵੈਟ ਨਾ ਸਾਰਾ, ਪਰ ਜੰਮਿਆ ਬੜਾ ਵਧੀਆ, ਇਹ ਗੱਲ ਤਾਂ ਮੰਨਣੀ ਪਊਗੀ। ਹੁਣ ਇੱਥੇ ਆਪਾਂ ਤੁਰਦੇ ਫਿਰਦੇ ਰਹਿੰਦੇ ਹਾਂ ਨਾ, ਬੜਾ ਵਧੀਆ ਜੰਮਿਆ, ਐਂ ਲੱਗਦਾ ਹੀ ਨਹੀਂ, ਐਂ ਲੱਗਦਾ ਜਿਵੇਂ ਬਾਰਿਸ਼ ਹੋਈ ਹੋਈ ਹੈ ਬਾਅਦ ਵਿੱਚ। ਪੂਰਾ ਜੰਮ ਗਿਆ, ਪਤਾ ਨਹੀਂ ਲੱਗਦਾ ਵੀ ਹੁਣੇ ਸੁੱਟਿਆ ਜਾਂ ਪਹਿਲਾਂ ਦਾ ਰੇਤੇ ਦੀ ਇਦਾਂ ਰੇਤਾ ਪਹਿਲਾਂ ਦਾ ਇਵੇਂ ਪਿਆ।
ਲਓ ਜੀ ਗਾਇਸ, ਬਾਰਿਸ਼ ਫਿਰ ਦੁਬਾਰਾ ਆ ਗਈ ਰੁੱਕ ਕੇ। ਸਾਰੇ ਸੁੱਤੇ ਪਏ ਸੀ ਤੇ ਹੁਣ ਬਾਰਿਸ਼ ਪਹਿਲਾਂ ਨਾਲੋਂ ਥੋੜੀ ਤੇਜ਼ ਹੈ। ਲਾਈਟ ਹੋਰ ਵਗ ਜਾਂਦੀ ਹੈ। ਲਾਈਟ ਜਾਵੇ ਤਾਂ ਕੋਈ ਦਿੱਕਤ ਨਹੀਂ, ਇੰਨੀ ਜ਼ਿਆਦਾ ਗਰਮੀ ਨਹੀਂ ਹੈ ਜਿੰਨਾ ਜ਼ਿਆਦਾ ਨਾ ਮੱਖੀਆਂ ਤੰਗ ਕਰਦੀਆਂ। ਮੱਖੀਆਂ ਬਹੁਤ ਤੰਗ ਕਰਦੀਆਂ, ਮੱਖੀਆਂ ਨੇ ਕਰ ਰੱਖਿਆ ਬੁਰਾ ਹਾਲ। ਲਓ ਜੀ ਫਰੈਂਡ, ਚਾਹ ਪੀ ਲਓ, ਚਾਹ ਬਣ ਕੇ ਰੈਡੀ ਹੈ। ਬਰਸਾਤ ਅਜੇ ਚੱਲੀ ਜਾਂਦੀ ਥੋੜੀ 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 ਥੋੜੀ। ਲਓ ਜੀ, ਪਿੰਡ ਦਾ ਮਾਹੌਲ ਚਾਲ ਕੁਛ ਇਦਾਂ ਦਾ। ਜੁਗਨੂ ਦਾ ਘਰ, ਇੰਨਾ ਕੁ ਪਾਣੀ ਖੜਾ, ਬਾਕੀ ਨਾਲੀਆਂ ਵਿੱਚ ਤਾਂ ਪਾਣੀ ਖੜ ਗਿਆ। ਇੱਧਰ ਵੀ ਹੈਗਾ, ਉਧਰ ਆਪਣੇ ਵਾਲੀ ਨਾਲੀ 'ਚ ਤਾਂ ਘੱਟ ਹੀ ਹੈ, ਇੱਧਰ ਜ਼ਿਆਦਾ।
ਵੇਖੋ ਭਾਈ ਹੁੰਦਾ।
ਨਾ ਵੇਖ ਕਿਵੇਂ ਜਵਾਕਾਂ ਦੇ ਨਜ਼ਾਰੇ ਹੀ ਹੈ। ਇੰਨਾ ਜ਼ਿਆਦਾ ਬਰਸਾਤ ਨਹੀਂ ਆਈ, ਇੰਨਾ ਵੀ ਥੋੜਾ ਥੋੜਾ ਪਾਣੀ ਖੜ ਹੀ ਗਿਆ।
ਆ ਵੇਖੋ ਜਵਾਕੜੀ ਆ ਨਾ ਜਵਾਕੜੀ।
ਲਓ ਜੀ ਗਾਇਜ਼, ਅੱਜ ਹੈਗੀ ਜੀ ਸੀਤਲਾ। ਸਾਰਿਆਂ ਨੂੰ ਪਹਿਲਾਂ ਤਾਂ ਹੈਪੀ ਸੀਤਲਾ। ਤੇ ਕੱਲ ਹੈਗੀ ਜਨਮ ਅਸ਼ਟਮੀ, ਤੇ ਉਹਦੇ ਤੇ ਬਣਾਉਂਦੇ ਹੁੰਦੇ ਆ ਪਕਵਾਨ ਵਗੈਰਾ, ਮਿੱਠੇ ਪਕਵਾਨ ਬਣਾਉਂਦੇ ਹੁੰਦੇ ਆ। ਤੇ ਇਹਦਾ ਪਹਿਲਾਂ ਆਪਾਂ ਪ੍ਰੋਸੈਸ ਕੀ ਤਿਆਰ ਕੀਤਾ, ਆਟੇ ਆਟਾ ਹੈ ਨਾ, ਤੇ ਆਹ ਹੈਗੀ ਜੀ ਗੁੜ ਦੀ ਚਾਸ਼ਨੀ। ਤੇ ਪਹਿਲਾਂ ਆ ਬਣਾਈਏ ਗੁੜ ਦੀ ਚਾਸ਼ਨੀ, ਫਿਰ ਉਸ ਤੋਂ ਬਾਅਦ ਵਿੱਚ ਆਟੇ ਵਿੱਚ ਥੋੜੀ ਥੋੜੀ ਪਾ ਕੇ ਤੇ ਫਿਰ ਉਹਦੇ ਨਾਲ ਆਟਾ ਤਿਆਰ। ਜਿਵੇਂ ਆਪਾਂ ਪਾਣੀ ਨਾਲ ਇਹਨੂੰ ਆਪਾਂ ਤਿਆਰ ਕਰਦੇ ਹਾਂ ਆਟੇ ਨੂੰ, ਉਵੇਂ ਹੀ ਇਸ ਚਾਸ਼ਨੀ ਨਾਲ ਤਿਆਰ ਕਰਨਾ ਹੈ। ਘਿਓ ਵੀ ਪਾਣਾ ਹੁੰਦਾ ਥੋੜਾ ਵਿੱਚ, ਜਿਹਦੇ ਨਾਲ ਕੀ ਹੈ ਮੁਲਾਇਮ ਮੁਲਾਇਮ ਵਧੀਆ ਬਣਦੇ ਆ। ਫਿਰ ਉਸ ਤੋਂ ਬਾਅਦ ਵਿੱਚ ਆਟਾ ਬਣ ਕੇ ਇਦਾਂ ਦਾ ਤਿਆਰ ਹੋ ਜਾਂਦਾ, ਮਿੱਠਾ ਮਿੱਠਾ। ਖਾ ਵੀ ਸਕਦੇ ਹੋ ਉੱਦਾਂ ਵੀ ਸਿੱਧੇ ਖਾਣੇ ਹੋਣ ਤਾਂ। ਤੇ ਇੱਧਰ ਹਲਵਾਈ ਸਾਹਿਬ ਜਿਹੜਾ ਕਿ ਆਪਾਂ ਚੈੱਕ ਕਰਕੇ ਦੱਸਦੇ ਹਾਂ ਸਵਾਦ ਹੈ ਹੈਂ।
ਆ ਘਿਓ ਆ ਤਵੇ ਤੇ ਪਕਾਉਣ ਵਾਲੇ ਨੇ ਤੇ ਉਹ ਤੇਲ।
ਅੱਛਾ, ਉਹ ਤੇਲ ਵਾਲੇ ਆ, ਉਹ ਵੀ ਤੁਹਾਨੂੰ ਦੱਸਦਾ, ਆ ਘਿਓ ਵਾਲੇ ਉਹ ਵੀ ਤੁਹਾਨੂੰ ਦੱਸਦਾ। ਫਿਰ ਉਸ ਤੋਂ ਬਾਅਦ ਵਿੱਚ ਪੇੜਾ ਕਰਦੇ ਆ, ਪੇੜਾ ਕਰਕੇ ਫਿਰ ਇਹ ਘੜਿਆ ਜਾਂਦਾ ਇੱਥੇ, ਘੜ ਕੇ ਫਿਰ ਗੋਲ ਦੀ ਸ਼ੇਪ ਵਿੱਚ ਕੱਟਣਾ ਹੋਵੇ ਪੂਰਾ, ਫਿਰ ਕੀ ਜੁਗਾੜ ਰੱਖਿਆ, ਆਹ ਬਾਟੀ ਰੱਖੀ ਹੈ।
ਤੇ ਜਵਾਕ ਥੋੜੇ ਨੂੰ ਪਤਾ ਹੀ ਹੈ।
ਹੂੰ ਤੇ ਇਹਦੇ ਨਾਲ ਫਿਰ ਕੱਟ ਸਕਦੇ ਹਾਂ ਆਪਾਂ ਇਹ ਕੱਢ ਕੇ। ਫਿਰ ਉਸ ਤੋਂ ਬਾਅਦ ਪੂਰੇ ਗੋਲ ਗੋਲ ਸ਼ੇਪ ਦੀ ਇਦਾਂ ਬਣ ਜਾਂਦੇ ਆ। ਜਿਹੜੇ ਉਹ ਪਏ ਆ ਉਹ ਸਾਰੇ ਤਲਣ ਵਾਲੇ ਆ, ਜਿਵੇਂ ਆਪਾਂ ਕੀ ਕਹਿੰਦੇ ਆ ਉਹਨੂੰ, ਮਟਰ ਬਣਦੇ ਆ ਨਾ ਮਟਰ, ਬਸ ਉਦਾਂ ਦੇ ਬਣਦੇ ਸਾਰੇ। ਇੰਨਾ ਵੀ ਮਟਰ ਜਿਹੜੇ ਹੁੰਦੇ ਉਹ ਨਮਕੀਨ ਹੁੰਦੇ, ਇਹ ਮਿੱਠੇ ਆ। ਫਿਰ ਐਂ ਕੱਟ ਸਕਦੇ ਆ ਆਪਾਂ ਜਮਾ ਗੋਲ ਕਰਨੇ ਹੋਣ ਤਾਂ, ਤੇ ਇਹ ਇਵੇਂ ਤਲੇ ਜਾਣਗੇ। ਉਹ ਵੀ ਤੁਹਾਨੂੰ ਦੱਸ ਦੇਣਾ ਮੈਂ। ਆਹ ਵੇਖ ਲਓ, ਇੱਧਰ ਕੜਾਈ ਲਾ ਰੱਖੀ ਹੈ, ਲਾਈਟ ਗਈ ਹੋਈ ਹੈ। ਵਾਹਿਗੁਰੂ, ਓਏ ਓਏ, ਇਹ ਕੀ ਕੀਤਾ? ਇਹ ਨਹੀਂ ਜਾਂਦਾ, ਚੱਕ ਕੇ ਚੱਕ ਕੇ ਕਰ। ਹਾਂ, ਤੇਲ ਲੱਗਿਆ ਨਹੀਂ ਨਾ, ਤਾਂ ਨਹੀਂ ਵਿੱਚ ਗਿਆ। ਲਓ ਜੀ, ਇਹ ਹੋ ਰਿਹਾ ਤਿਆਰ। ਤੇ ਬਾਕੀ ਜਿਹੜਾ ਆ ਆਟਾ ਗੁੰਨਿਆ ਜਾ ਰਿਹਾ, ਇਹ ਵੀ ਉਵੇਂ ਹੀ ਤਿਆਰ ਕੀਤਾ ਜਿਵੇਂ ਉਹ ਪਹਿਲਾਂ ਕੀਤਾ, ਇਹ ਵੀ ਉਵੇਂ ਹੀ ਹੈ ਨਾ। ਇਹ ਬਸ ਇੰਨਾ ਹੈ ਵੀ ਇਹਦੇ ਵਿੱਚ ਸੌਂਫ ਵਗੈਰਾ ਪਾਏ। ਹੋਰ ਕੀ ਕੀ ਪਾਇਆ ਮੰਮੀ?
ਸੌਂਫ, ਖੋਪਰਾ, ਦੇਸੀ ਘਿਓ।
ਖੋਪਰਾ, ਦੇਸੀ ਘਿਓ, ਸੌਂਫ, ਹੋਰ ਬਸ ਇੰਨੀ ਚੀਜ਼ ਹੈ।
ਇਹ ਤਵੇ ਤੇ ਪਕਾਉਣਾ।
ਤੇ ਇਹ ਬਣਾਉਣੀ ਆ ਤਵੇ ਤੇ। ਫਿਰ ਜੇ ਇਹ ਬਣਾ ਬਣਾ ਕੇ ਤੇ ਫਿਰ ਇਹਨੂੰ ਖਾਣ 'ਚ ਜ਼ਿਆਦਾ ਆਨੰਦ ਆਉਂਦਾ ਉਦੋਂ ਜਦ ਮੱਖਣੀ ਘਿਓ ਹੋਵੇ ਘਰ ਦਾ, ਫਿਰ ਆਉਂਦਾ। ਪਰ ਹੁਣ ਨਹੀਂ ਹੈ ਤਾਂ ਕੋਈ ਗੱਲ ਨਹੀਂ ਨਾ। ਮੱਖਣੀ ਘਿਓ ਨਾ, ਮੰਮੀ ਨੂੰ ਪੁੱਛ ਲੈਣਾ, ਮੰਮੀ ਜ਼ਿਆਦਾ ਸਵਾਦ ਲੱਗਦੇ ਨੇ ਨਾ ਮੱਖਣੀ ਘਿਓ ਨਾਲ, ਬੜੇ ਸਵਾਦ ਲੱਗਦੇ, ਪਰ ਹੁਣ ਹੈ ਨਹੀਂ। ਚਲੋ ਜੋ ਵੀ ਹੋਇਆ। ਬਾਕੀ ਆਹ ਵੇਖ ਸਕਦੇ ਹੋ ਤੁਸੀਂ, ਬਣ ਕੇ ਰੈਡੀ ਹੈ। ਅਜੇ ਬਣਿਆ ਨਹੀਂ ਪੂਰਾ, ਅਜੇ ਗਰਮ ਘੱਟ ਹੈ ਤੇਲ। ਬਣ ਜਾਂਦੇ ਆ ਫਿਰ ਤੁਹਾਨੂੰ ਵਿਖਾਵਾਂਗੇ। ਲਾਈਟ ਆ ਗਈ, ਸ਼ੁਕਰ ਹੈ। ਫੋਨ ਵਗੈਰਾ ਚਾਰਜ ਲਾਣੇ ਆ ਜਮਾਂ ਹੀ। ਤੇ ਜਸਕੀਰਤ ਕੌਰ ਸਾਨੂੰ ਬੜਾ ਹੈ, ਜਸਕੀਰਤ ਕੌਰ ਬੜੀ ਰੋਈ ਜਾਂਦੀ ਹੈ। ਉਹਦਾ ਮੰਜਾ ਹੁਣ ਬਾਹਰ ਕੱਢਿਆ, ਝੋਲੀ ਪਾਇਆ ਲਾਸਟ 'ਚ, ਜਦੋਂ ਅੱਕ ਗਿਆ ਨਾ ਉਦੋਂ ਝੋਲੀ 'ਚ ਪਾਇਆ। ਆ ਵੇਖ ਲਓ ਕਿਹੋ ਜਿਹਾ ਬਣਾ ਕੇ ਲਿਆਈ ਹੈ।
ਲੈ।
ਆਂਦਾ ਮੈਂ ਇੱਕ ਰੰਗ ਤਾਂ ਮੇਰਾ ਵੀ ਕਾਲਾ, ਪਰ ਇਹਦਾ ਤਾਂ ਬੇੜਾ ਹੀ ਗਰਕ ਹੈ।
ਲੈ ਖਾ, ਟੈਸਟ ਹੈ ਵਧੀਆ।
ਨਹੀਂ, ਟੇਸਟ ਮੈਨੂੰ ਕੋਈ ਨਹੀਂ ਲੱਗਦਾ, ਵਧੀਆ ਨਹੀਂ ਲੱਗਦਾ ਜਮਾਂ।
ਖਾ ਲੈ।
ਓ ਹੋ ਹੋ, ਇਹ ਕਿੰਦੀ ਕਲਾਕਾਰੀ ਹੈ? ਵਧੀਆ,
ਸਾਰੇ ਵਿੱਚ ਮੰਮੀ ਨੇ ਆਖਿਆ ਵੀ ਦੋ ਮਿੰਟ ਵਿੱਚ ਰੱਖੀ, ਆਖਾਂ ਵੀ ਪੱਕ ਜਾਸੀ।
ਇਹ ਵਧੀਆ ਵਿੱਚ ਰੱਖੇ ਤੋਂ ਚੰਗਾ ਪਕਾਇਆ ਸੀ।
ਇਹਨੇ ਸਾਰਾ ਵਿੱਚ ਰੱਖੀਆਂ।
ਆਹ ਵੇਖ, ਹੁਣ ਲਿਆਈ ਹੈ, ਵਧੀਆ ਵਧੀਆ ਸਵਾਦ ਹੈ।
ਮੁੱਠ
ਕਮੈਂਟਾਂ ਵਿੱਚ ਦੱਸਿਓ ਵੀ ਇਹ ਫੁੱਲਦੇ ਕਿਵੇਂ ਆ, ਸਾਡੇ ਤੋਂ ਫੁਲਾਏ ਨਹੀਂ ਜਾ ਰਹੇ, ਵਾਹਵਾ ਸਾਲ ਹੋ ਗਏ ਬਣਾਏ ਸੀ।
ਮਿੱਠਾ ਸੋਡਾ ਪਾਉਣਾ ਹੋਇਆ।
ਹੂੰ, ਮਿੱਠੇ ਸਾਡੇ ਨਾਲ ਫੁੱਲਦੇ ਆ, ਪਾਣਾ ਚਾਹੀਦਾ
ਕਿਹਦੇ ਭੱਜੋ।
ਨਾ। ਲਓ ਜੀ, ਆਹ ਦੇਖੋ, ਹੁਣ ਇੱਕ ਰੋਟ ਹੋ ਗਿਆ ਤਿਆਰ, ਦੂਜੇ ਮੰਮੀ ਕਰੀ ਜਾਂਦੀ ਹੈ।
ਇਹਨਾਂ ਨੂੰ ਤਾਂ ਹੀ ਪਕਾ ਸਕਦੇ ਤੂੰ। ਬੱਕਰੀਆਂ ਦਾ ਪਤਾ ਲੋ ਕੋਈ ਨਹੀਂ, ਉਹਨਾਂ ਦੀ ਖੁਰਲੀ ਸਾਫ਼ ਕਰਕੇ ਤੇ ਉਹਨਾਂ ਨੂੰ ਹੋਰ ਪਾਈ।
ਬਾਕੀ ਜਿਹੜੀ ਆਪਾਂ ਤੋੜ ਕੇ ਲਿਆਏ ਸੀ, ਆ ਵੇਖੋ ਮਤੀਰੀ, ਫਿਰ ਛੋਟੀ ਜੀ ਪੱਕ ਗਈ, ਵੇਖੋ ਪੱਕੀ ਪੱਕੀ ਹੋਈ ਪਈ ਹੈ। ਜੇ ਆਪਾਂ ਸ਼ੁਕਰ ਹੈ ਮੰਮੀ ਨੇ ਤੋੜ ਲਈ, ਨਾ ਤੋੜਦੀ ਤੇ ਪੱਕ ਜਾਣੀ ਸੀ। ਬਾਕੀ ਆ ਬਣਾ ਲਏ ਸਾਰੇ। ਆਹ ਦੇਖੋ ਜੀ, ਕੁਝ ਇਦਾਂ ਦੇ ਬਣ ਕੇ ਤਿਆਰ ਹੋ ਗਏ ਆ ਜਿਹੜੇ ਖਾਣ ਨੂੰ ਬਹੁਤ ਸਵਾਦ ਲੱਗਦੇ ਆ। ਆ ਕੁਝ ਤਾਂ ਕਾਲੇ ਕਰਤੇ ਸਿੱਖਦੇ ਆ ਸਿੱਖਦੇ ਆ, ਕੁਝ ਠੀਕ ਆ। ਲਓ ਜੀ, ਮੰਮੀ ਬਣਾਈ ਜਾਂਦੀ ਹੈ ਰੋਟੀਆਂ। ਆਹ ਵੇਖ ਲਓ, ਇਹ ਤਵੇ ਤੇ ਐ ਬਣਨੀਆਂ ਹੈ।
ਇਹਦੇ ਤੇ ਹੁਣ ਵੀ ਘਿਓ ਲਾਣਾ ਪੈਂਦਾ?
ਨਾ।
ਹੁਣ ਤਾਂ ਬਗੈਰ ਘਿਓ ਤੋਂ ਬਣ ਜਾਂਦੀ ਹੈ ਨਾ।
ਵਿੱਚੋਂ ਵਾਲਾ ਨਿਕਲੀ ਜਾਂਦਾ ਗਲਾ ਹੀ ਨਿਕਲਦਾ।
ਤਾਂ ਹੀ ਮੈਂ ਘਿਓ ਲੱਗਿਆ ਹੋਇਆ ਤਾਂ ਹੈ ਤਵੇ ਤੇ। ਲਓ ਜੀ, ਅੱਜ ਬਣੀ ਹੈ ਜੀ ਮਤੀਰੀ, ਮਤਲਬ ਕਿ ਤਰਬੂਜ ਜਿਹੜਾ ਆਪਾਂ ਤੋੜ ਕੇ ਬਣਾਇਆ ਸੀ ਇੱਕ, ਉਹ ਵਿੱਚ ਪਾਈ ਹੈ।
ਮਤੀਰੀ ਹੁੰਦੀ ਹੈ, ਉਹ ਤਰਬੂਜ ਨਹੀਂ।
ਆਹੋ, ਮਤੀਰੀ।
ਤਰਬੂਜ ਨਹੀਂ, ਤਰਬੂਜ।
ਤਰਬੂਜ ਨਹੀਂ ਕਹਿ ਸਕਦੇ, ਚਲੋ ਮਤੀਰੀ ਕਹਿ ਦਿੰਦੇ ਆ।
ਹਮ।
ਤੇ ਨਾਲ ਪਾਈਆਂ ਦੋ ਤੋਰੀਆਂ, ਮਿਕਸ ਕਰਕੇ ਬਣਾਈ ਹੈ ਸਬਜ਼ੀ। ਚਲੋ ਛਕਦੇ ਹਾਂ ਪ੍ਰਸ਼ਾਦੇ, ਆਜੋ ਛਕ ਲਓ ਪ੍ਰਸ਼ਾਦੇ। ਜਸਕੀਰਤ ਕੌਰ ਬਹੁਤ ਰੋਈ ਜਾਂਦੀ ਹੈ, ਮਸੀਂ ਸਵਾਇਆ ਉਹਨੂੰ ਤੇ ਬਹੁਤ ਔਖਾ ਹੈ, ਬਹੁਤ ਹੀ ਔਖਾ ਹੈ। ਮਸੇ ਹੀ ਸਵਾਇਆ ਮਸੇ ਹੀ। ਅੱਜ ਤਾਂ ਕੁਝ ਜ਼ਿਆਦਾ ਹੀ ਤੰਗ ਕਰੀ ਜਾਂਦੀ ਹੈ ਜੀ, ਬਹੁਤ ਜ਼ਿਆਦਾ। ਚਲੋ ਛਕਦੇ ਹਾਂ ਪ੍ਰਸ਼ਾਦੇ। ਠੀਕ ਹੈ ਜੀ, ਪ੍ਰਸ਼ਾਦਾ ਪਾਣੀ ਛਕ ਕੇ ਤੇ ਹੁਣ ਆਪਾਂ ਐਡੀਟਿੰਗ ਕਰਾਂਗੇ ਤੇ ਵਲੌਗ ਨੂੰ ਇੱਥੇ ਸਮਾਪਤ ਕਰਦੇ ਹਾਂ। ਜਸਕੀਰਤ ਕੌਰ ਹੁਣ ਉੱਠੀ ਹੈ, ਦੁੱਧ ਪੀ ਰਹੀ ਹੈ ਤੇ ਹੁਣ ਫਿਰ ਉਹਨੂੰ ਸਵਾ ਦਾਂਗੇ। ਅੱਜ ਦਾ ਵਲੌਗ ਕਿੱਦਾਂ ਦਾ ਲੱਗਿਆ, ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਆਪਣੇ ਪਕਵਾਨ ਕਿੱਦਾਂ ਦੇ ਲੱਗੀ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਤੇ ਜਿਨ੍ਹਾਂ ਜਿਨ੍ਹਾਂ ਨੇ ਘਰਾਂ ਵਿੱਚ ਬਣਾਏ ਆ ਜਾਂ ਨਹੀਂ ਬਣਾਏ, ਉਹ ਵੀ ਕਮੈਂਟ ਜ਼ਰੂਰ ਕਰਿਓ। ਤੇ ਜੇ ਆਪਣਾ YouTube ਤੇ ਵੇਖ ਰਹੇ ਹੋ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਜੇ Facebook ਤੇ ਵੇਖ ਰਹੇ ਹੋ ਤੇ ਆਪਣੇ ਪੇਜ ਨੂੰ ਫੋਲੋ ਕਰ ਲਿਓ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਤੇ। ਆਪਣਾ ਤੇ ਆਪਣੇ ਪਰਿਵਾਰ ਦਾ ਰੱਖਿਓ ਖਿਆਲ। ਸਾਡੇ ਵੱਲੋਂ ਸਤਿ ਸ੍ਰੀ ਅਕਾਲ।